ਹੋ ਜਾਂਦਾ।
ਸ਼ੁਰੂ ਤਾਂ 100 ਰੁਪਏ ਤੋਂ ਸਟਾਰਟਿੰਗ ਹੈ ਸਾਡੇ ਕੋਲ ਪਰਦਾ। ਆਹ ਦੇਖੋ।
ਓਕੇ।
ਇੱਕ ਪਰਦਾ ਡਿਜ਼ਾਈਨ, ਆਹ ਦੇਖੋ ਦੂਜਾ ਡਿਜ਼ਾਈਨ, ਆਹ ਦੇਖੋ ਤੀਜਾ ਡਿਜ਼ਾਈਨ, ਆਹ ਦੇਖੋ ਚੌਥਾ, ਆਹ ਦੇਖੋ ਡਿਜ਼ਾਈਨ ਦੇਖੀ ਲਓ, ਇੱਕ ਤੋਂ ਇੱਕ ਡਿਜ਼ਾਈਨ ਆਉਂਦੇ ਆ। ਦੇਖੋ।
ਓਕੇ ਜੀ।
ਡਿਜ਼ਾਈਨ ਬਹੁਤ ਸਾਡੇ ਕੋਲੋਂ। ਮੈਂ ਚੱਕੋ, ਮੰਨ ਲਓ।
ਹਾਂਜੀ ਹਾਂਜੀ, ਵਧੀਆ ਪੀਸ ਨੇ ਪੂਰੇ, ਜਿੰਨੇ ਮਰਜ਼ੀ ਚੱਕ ਲਿਓ ਜੀ।
ਆਹ ਦੇਖੋ ਡਿਜ਼ਾਈਨ ਇੱਕ ਤੋਂ ਇੱਕ ਹੈ। ਆਹ ਦੇਖੋ, ਜਿੱਦਾਂ ਵੀ ਕਲਰ ਡਿਜ਼ਾਈਨਿੰਗ ਪੂਰੀ ਮਿਲੂਗੀ, ਕਲਰ ਡਿਜ਼ਾਈਨਿੰਗ ਇਹਦੇ ਵੀ ਪੂਰੀ ਮਿਲੂਗੀ। ਆਹ ਦੇਖੋ, ਪੰਜ ਪੀਸਾਂ ਦਾ ਸੈੱਟ ਆ।
ਹਾਂਜੀ।
ਪੰਜ ਪੀਸਾਂ ਦਾ ਸੈੱਟ ਕਿੰਨਾ ਮਿਲਣਾ? 580 ਰੁਪਏ ਦਾ।
ਕਲਰ ਵੱਖਰੇ ਮਿਲ ਜਾਣਗੇ?
ਨਹੀਂ ਜੀ, ਇਹ ਇੱਕ ਸੈੱਟ ਦੇ ਵਿੱਚ ਪੰਜ ਇੱਕੋ ਨਾਲ ਦੇ ਹਾਰ ਮਿਲਣਗੇ, ਕਲਰ ਮਿਲ ਜਾਣਗੇ ਹੋਰ।
ਕਲਰ
ਕਲਰ ਡਿਜ਼ਾਈਨਿੰਗ ਬਹੁਤ ਹੈਗੀ ਸਾਡੇ ਕੋਲੋਂ।
ਕਿੰਨੇ ਦਾ ਇਹ?
ਕਲਰ ਡਿਜ਼ਾਈਨਿੰਗ ਇਹ ਸਿਰਫ 580 ਰੁਪਏ ਦਾ।
ਸਾਰੇ?
ਸਿਰਫ, ਹਾਂਜੀ ਹਾਂਜੀ, ਸਾਰੇ 580 ਰੁਪਏ ਦੇ ਪੰਜ ਪੀਸ। ਇਹ 800-900 ਰੁਪਏ ਦਾ ਸੈੱਟ ਵਿਕਦਾ ਜੀ, ਇਸ ਤੋਂ ਥੱਲੇ ਮਾਲ ਕੋਈ ਨਹੀਂ ਦਿੰਦਾ ਹੈਗਾ, ਜਿੱਥੋਂ ਮਰਜ਼ੀ ਟਰਾਈ ਕਰ ਲਓ।
ਓਕੇ।
ਆਹ ਦੇਖੋ, ਇੱਕ ਹੋਰ ਆਈ ਸਾਡੇ ਕੋਲ ਵੈਰਾਈਟੀ, ਆ ਦੇਖੋ, ਆਹ ਦੇਖੋ, ਆਹ ਦੇਖੋ, ਆ ਵੀ ਕੁਸ਼ਨ ਹੈਗੇ ਆ। ਦੇਖੋ, ਨਵੀਆਂ ਨਵੀਆਂ ਵੈਰਾਈਟੀਆਂ ਲਈ ਹੋਰ ਆਣਗੀਆਂ 2-4 ਦਿਨ ਬਾਅਦ। ਤੁਸੀਂ ਵੀਡੀਓ ਪੂਰੀ ਦੇਖਣੀ ਹੈ ਜਿਹੜੀ ਵੀ ਸਾਡੀ ਦੇਖਣੀ ਹੈ, ਇੰਸਟਾਗ੍ਰਾਮ ਫੇਸਬੁੱਕ ਦਾ ਪੇਜ ਫੋਲੋ ਕਰ ਲੈਣਾ। ਆਹ ਦੇਖੋ, ਇਹ ਕੁਸ਼ਨ ਆ, ਦੇਖੋ ਕਿੰਨੇ ਵਧੀਆ ਵਧੀਆ। ਇਹ ਬਾਜ਼ਾਰ 500-500 ਰੁਪਏ ਦਾ ਪੀਸ ਹੈ, ਪੀਸ 500-500 ਰੁਪਏ ਦਾ।
ਹਾਂਜੀ ਭਾਈ।
ਤੁਹਾਨੂੰ ਕਿੰਨੇ ਦੇਣਾ ਸੀ? 500 ਦਾ ਜੋੜਾ ਹੀ ਦੇ ਦਾਂਗੇ। ਛੱਡੋ ਯਾਰ, ਤੁਸੀਂ ਕੰਮ ਹੀ ਮੁਕਾਓ।
250 ਦੇ ਆ, 50% 50% ਲੈਸ ਲਾ ਦਿਓ।
250 ਰੁਪਏ ਦਾ। ਹਾਂਜੀ ਹਾਂਜੀ, 500 ਦਾ ਜੋੜਾ ਹੀ ਦੇ ਦੇਣਾ ਪਰ ਜੋੜਾ। ਵੈਰਾਈਟੀ ਤੁਹਾਨੂੰ ਆ ਕੰਫਰਟਰ ਦੇ ਕਲਰ ਦੇ ਰੰਗ ਦਿਖਾਓ। ਦੇਖੋ ਕੰਫਰਟਰ ਕਿੰਨੀ ਵੈਰਾਈਟੀ ਨਵੀਂ ਆਈ ਹੈ, ਰੰਗ ਦੇਖੋ ਕਿੰਨੇ ਪਏ ਆ, ਇੱਧਰ ਲਾਈਨ ਵੀ ਦਿਖਾਓ, ਸਾਰੀ ਡਿਜ਼ਾਈਨਿੰਗ ਨਵੀਂ ਆਈ ਪਈ ਹੈ।
ਓਕੇ।
ਆ ਦੇਖੋ ਕੰਫਰਟਰ ਕਿੰਨਾ ਨਵਾਂ ਆਇਆ ਪਿਆ, ਦੇਖੋ।
ਹਾਂਜੀ ਭਾਈ।
ਮਾਲ ਰੋਜ਼ ਕੰਫਰਟਰ ਦਾ ਨਵਾਂ ਆਂਦਾ, ਰੋਜ਼ ਵੈਰਾਈਟੀ ਨਵੀਂ ਆਂਦੀ ਸਾਰੀ।
ਸਾਵੇ ਕਵਰ ਜੇ ਤਾਂ
ਸੋਫੇ ਤੁਹਾਨੂੰ ਪਤਾ ਸਾਡੇ ਕੋਲ 55 ਰੁਪਏ ਸਟਾਰਟਿੰਗ, ਤਾਂ ਹੀ ਦਿਖਾਏ ਨਹੀਂ। ਹਰ ਵਾਰੀ ਕਸਟਮਰ ਵੀਡੀਓ ਦੇਖਦਾ, ਸਭ ਨੂੰ ਪਤਾ, ਅਗਲਾ ਇਹ ਨਾ ਕਹਿ ਦੇਵੇ।
ਪੱਕਾ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਵੀਡੀਓ।
ਹਾਂਜੀ, ਜਿਹੜਾ ਮਰਜ਼ੀ ਪਰਦਾ ਲਓ। ਆਹ ਦੇਖੋ ਗਿਫਟੀ ਦੇ ਕੁਸ਼ਨ ਵਾਲੇ ਸੈੱਟ ਆ, ਪੂਰੇ ਕੁਸ਼ਨ ਵਾਲੇ ਸੈੱਟ ਆ।
ਇਹ ਕੀ ਪ੍ਰਾਈਸ ਹੈ ਇਹਨਾਂ ਦਾ?
ਇਹ ਪ੍ਰਾਈਸ ਤੁਹਾਨੂੰ ਲਾ ਦਾਂਗੇ, ਇਹਦੇ 'ਚ ਸਾਰੇ ਸਾਈਜ਼ ਮਿਲਣਗੇ। ਇਹਦੇ ਵੈਰਾਈਟੀ ਹੈ ਤਿੰਨ ਚਾਰ ਤਰ੍ਹਾਂ ਦੀ ਹੈਗੀਆਂ ਵੈਰਾਈਟੀ ਸਾਡੇ ਕੋਲੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ, ਗਲੀ ਨੰਬਰ 14, ਨੈਤਿਕ ਹੈਂਡਲੂਮ ਵਾਲਿਆਂ ਦੇ। ਤੇ ਅੱਜ ਤੁਹਾਨੂੰ ਦਿਖਾਉਣਾ ਘਰੇਲੂ ਸਮਾਨ, ਸਿਰਹਾਣੇ ਵਗੈਰਾ, ਚਾਦਰਾਂ ਵਗੈਰਾ, ਕਾਫੀ ਕੁਝ, ਪਰਦੇ ਹੋ ਗਏ, ਸੋਫਿਆਂ ਦੇ ਕਵਰ ਹੋ ਗਏ ਤੇ ਹੋਰ ਗਿਫਟ ਵਗੈਰਾ ਹੋ ਗਏ, ਬਹੁਤ ਘੱਟ ਰੇਟਾਂ ਦੇ ਤੇ ਵਧੀਆ ਕੁਆਲਿਟੀ ਦੇ ਵਿੱਚ। ਆਜੋ ਵੀਡੀਓ ਨਾਲ ਬਣੇ ਰਹੋ ਜੀ।
ਦੇਖੋ ਕੁਸ਼ਨ, ਕੁਸ਼ਨ ਪੰਜ ਪੰਜ ਪੀਸਾਂ ਦਾ ਸੈੱਟ ਆ ਗਿਆ ਕੁਸ਼ਨ ਦਾ। ਆਹ ਦੇਖੋ, ਆਹ ਹਾਰਡ ਵਾਲਾ, ਇਹਦੇ 'ਚ ਵੀ ਕਲਰ ਡਿਜ਼ਾਈਨਿੰਗ ਪੂਰੀ ਮਿਲੂਗੀ, ਕਲਰ ਡਿਜ਼ਾਈਨਿੰਗ ਇਹਦੇ ਵੀ ਪੂਰੀ ਮਿਲੂਗੀ।
ਲਾਵਾ ਵਾਲਾ ਹੈ।
ਆਹ ਦੇਖੋ, ਪੰਜ ਪੀਸਾਂ ਦਾ ਸੈੱਟ ਆ।
ਹਾਂਜੀ।
ਪੰਜ ਪੀਸਾਂ ਦਾ ਸੈੱਟ ਕਿੰਨਾ ਮਿਲਣਾ? 580 ਰੁਪਏ ਦਾ।
ਕਲਰ ਵੱਖਰੇ ਮਿਲ ਜਾਣਗੇ?
ਨਹੀਂ ਜੀ, ਇਹ ਇੱਕ ਸੈੱਟ ਦੇ ਵਿੱਚ ਪੰਜ ਇੱਕੋ ਨਾਲ ਦੇ ਹਾਰ ਮਿਲਣਗੇ, ਕਲਰ ਮਿਲ ਜਾਣਗੇ ਹੋਰ। ਕਹਿਣ ਦਾ ਮਤਲਬ ਕਲਰ ਦੇ ਤੁਹਾਨੂੰ ਆ ਦੇਖੋ ਗ੍ਰੇ ਪਿਆ, ਰੈੱਡ ਪਿਆ, ਸਾਰੇ ਕਲਰ ਪਏ ਆ।
ਕਲਰ ਹੀ ਕਹਿਣਾ ਮੈਂ, ਕਲਰ ਹੀ ਕਹਿਣਾ। ਅੱਛਾ, ਸਾਰਾ ਮੁੱਠਾ ਇੱਕ ਹੀ ਤਰ੍ਹਾਂ ਦਾ ਹੋਊਗਾ।
ਹਾਂਜੀ ਹਾਂਜੀ, ਇੱਕ ਹੀ ਤਰ੍ਹਾਂ ਦਾ ਆਊਗਾ ਇਹ ਸੈੱਟ। ਫਿਰ ਘਰੇ ਪੰਜ ਪੀਸ ਸੈੱਟ ਹੀ ਪਿਆ ਚੰਗਾ ਲੱਗਦਾ ਵਾ। ਕਲਰ ਡਿਜ਼ਾਈਨਿੰਗ ਬਹੁਤ ਹੈਗੀ ਸਾਡੇ ਕੋਲੋਂ।
ਕਿੰਨੇ ਦਾ ਇਹ?
ਕਲਰ ਡਿਜ਼ਾਈਨਿੰਗ ਇਹ ਸਿਰਫ 580 ਰੁਪਏ ਦਾ।
ਸਾਰੇ?
ਸਿਰਫ, ਹਾਂਜੀ ਹਾਂਜੀ, ਸਾਰੇ 580 ਰੁਪਏ ਦੇ ਪੰਜ ਪੀਸ। ਇਹ 800-900 ਰੁਪਏ ਦਾ ਸੈੱਟ ਵਿਕਦਾ ਜੀ, ਇਸ ਤੋਂ ਥੱਲੇ ਮਾਲ ਕੋਈ ਨਹੀਂ ਦਿੰਦਾ ਹੈਗਾ, ਜਿੱਥੋਂ ਮਰਜ਼ੀ ਟਰਾਈ ਕਰ ਲਓ।
ਓਕੇ।
ਆਹ ਦੇਖੋ, ਇੱਕ ਹੋਰ ਆਈ ਸਾਡੇ ਕੋਲ ਵੈਰਾਈਟੀ, ਆ ਦੇਖੋ, ਆਹ ਦੇਖੋ, ਆ ਦੇਖੋ, ਆ ਵੀ ਕੁਸ਼ਨ ਹੈਗੇ ਆ। ਦੇਖੋ, ਨਵੀਆਂ ਨਵੀਆਂ ਵੈਰਾਈਟੀਆਂ ਲਈ ਹੋਰ ਆਣਗੀਆਂ 2-4 ਦਿਨ ਬਾਅਦ। ਤੁਸੀਂ ਵੀਡੀਓ ਪੂਰੀ ਦੇਖਣੀ ਹੈ ਜਿਹੜੀ ਵੀ ਸਾਡੀ ਦੇਖਣੀ ਹੈ। ਇੰਸਟਾਗ੍ਰਾਮ, ਫੇਸਬੁੱਕ ਦਾ ਪੇਜ ਫੋਲੋ ਕਰ ਲੈਣਾ। ਆ ਦੇਖੋ, ਇਹ ਕੁਸ਼ਨ ਹੈ, ਦੇਖੋ ਕਿੰਨੇ ਵਧੀਆ ਵਧੀਆ। ਇਹ ਬਾਜ਼ਾਰ 5-500 ਰੁਪਏ ਦਾ ਪੀਸ ਹੈ, ਪੀਸ 5-500 ਰੁਪਏ ਦਾ।
ਹਾਂਜੀ ਭਾਜੀ।
ਤੁਹਾਨੂੰ ਕਿੰਨੇ ਦੇਣਾ ਸੀ? 500 ਦਾ ਜੋੜਾ ਹੀ ਦੇ ਦਾਂਗੇ। ਛੱਡੋ ਯਾਰ, ਤੁਸੀਂ ਕੰਮ ਹੀ ਮੁਕਾਓ।
250 ਦੇ ਆ, 50% 50% ਲੈਸ ਲਾ ਦਿਓ।
250 ਰੁਪਏ ਦਾ। ਹਾਂਜੀ, 500 ਦਾ ਜੋੜਾ ਹੀ ਦੇ ਦੇਣਾ। 5-500 ਦਾ ਪੀਸ ਹੈ, ਚੈੱਕ ਕਰਕੇ ਦੇਖ ਲਿਓ ਜਿੱਥੋਂ ਮਰਜ਼ੀ। ਇਹ ਤੁਹਾਨੂੰ 250 ਦੇ ਦੇਣਾ।
ਓਕੇ ਭਾਜੀ।
ਮੈਂ ਕਹਿੰਦਾ ਜਿੱਥੇ ਮਰਜ਼ੀ ਲੁਧਿਆਣੇ ਵਿੱਚ, ਕਿੱਥੇ ਪਾਣੀਪਤ, ਜਿੱਥੇ ਮਰਜ਼ੀ ਘੁੰਮ ਲਓ। ਅਸੀਂ ਤੁਹਾਨੂੰ ਕੋਈ ਦੁਕਾਨ ਦਾ ਨਾਮ ਲੈਣਾ, ਕਿਸੇ ਦਾ ਨਾਮ ਨਹੀਂ ਲੈਣਾ। ਸਾਡੀ ਦੁਕਾਨ ਤੇ 500 ਦਾ ਜੋੜਾ ਮਿਲਣਾ ਬਸ। ਸਾਡੀ ਦੁਕਾਨ ਤੇ 500 ਦਾ ਜੋੜਾ।
ਓਕੇ ਭਾਜੀ।
ਵੈਰਾਈਟੀ ਤੁਹਾਨੂੰ ਆ ਕੰਫਰਟਰ ਦੇ ਕਲਰ ਦੇ ਰੰਗ ਦਿਖਾਓ। ਦੇਖੋ ਕੰਫਰਟਰ ਕਿੰਨੀ ਵੈਰਾਈਟੀ ਨਵੀਂ ਆਈ ਹੈ, ਰੰਗ ਦੇਖੋ ਕਿੰਨੇ ਪਏ ਆ, ਇੱਧਰ ਲਾਈਨ ਵੀ ਦਿਖਾਓ, ਸਾਰੀ ਡਿਜ਼ਾਈਨਿੰਗ ਨਵੀਂ ਆਈ ਪਈ ਹੈ।
ਓਕੇ।
ਆਹ ਦੇਖੋ ਕੰਫਰਟਰ ਕਿੰਨਾ ਨਵਾਂ ਆਇਆ ਪਿਆ, ਦੇਖੋ।
ਹਾਂਜੀ ਭਾਈ।
ਮਾਲ ਰੋਜ਼ ਕੰਫਰਟਰ ਦਾ ਨਵਾਂ ਆਂਦਾ, ਰੋਜ਼ ਵੈਰਾਈਟੀ ਨਵੀਂ ਆਂਦੀ ਸਾਰੀ। ਰੋਜ਼ ਦੀ ਸੇਲ ਮੈਂ ਕਹਿੰਦਾ ਪਰਮਾਤਮਾ ਦੀ ਦਇਆ ਨਾਲ ਓਕੇ ਕਰਾਈ ਪਈ ਹੈ, ਤੁਹਾਡੀਆਂ ਦੁਆਵਾਂ ਨਾਲ ਹੀ ਹੈ ਸਿਰਫ, ਸਮਝ ਲਓ। ਬਾਕੀ ਵੈਰਾਈਟੀ ਰੋਜ਼ ਸਾਡੇ ਕੋਲ ਨਵੀਂ ਆਂਦੀ ਹੈ।
ਆਹ ਤੁਹਾਡੇ ਦਿਖਾਏ ਹੋਏ ਨੇ ਸੋਫੇ ਸਾਵੇ ਕਵਰ ਜੇ ਤਾਂ।
ਵੀ ਹਾਂਜੀ, ਸੋਫੇ ਤੁਹਾਨੂੰ ਪਤਾ ਸਾਡੇ ਕੋਲ 55 ਰੁਪਏ ਸਟਾਰਟਿੰਗ, ਤਾਂ ਹੀ ਦਿਖਾਏ ਨਹੀਂ। ਹਰ ਵਾਰੀ ਕਸਟਮਰ ਵੀਡੀਓ ਦੇਖਦਾ, ਸਭ ਨੂੰ ਪਤਾ, ਅਗਲਾ ਇਹ ਨਾ ਕਹਿ ਦੇਵੇ।
ਹਾਂ, ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਵੀਡੀਓ ਸਾਰੀਆਂ ਪਾਈ।
ਹਾਂਜੀ, ਚੈਨਲ ਤੇ ਇੰਸਟਾਗ੍ਰਾਮ ਤੇ ਵੀ ਤੁਸੀਂ ਦੇਖ ਸਕਦੇ ਹੋ, ਸਾਡੇ ਫੇਸਬੁੱਕ ਤੇ ਵੀ ਦੇਖ ਸਕਦੇ ਹੋ।
ਨਾਂ ਕੀ ਹੈ ਤੁਹਾਡੇ ਚੈਨਲ ਦਾ?
ਨੈਤਿਕ ਹੈਂਡਲੂਮ ਹੀ ਹੈ ਜੀ ਇੰਸਟਾਗ੍ਰਾਮ ਦੀ ਆਈਡੀ ਸਾਡੀ ਨੈਤਿਕ ਹੈਂਡਲੂਮ ਦੀ, ਫੇਸਬੁੱਕ ਦੀ ਵੀ।
ਓਕੇ।
ਤੁਸੀਂ ਇਹ ਤੇਜੀ ਭਾਈ ਦੀ ਵੀਡੀਓ ਪੂਰੀ ਦੇਖਿਆ ਕਰੋ, ਨਾਲੇ ਇਹਦੇ ਬਹੁਤ ਮਾਲ ਦਿਖਾਉਂਦੇ ਅਸੀਂ ਤੁਹਾਨੂੰ, ਬਹੁਤ ਮਾਲ।
ਓਕੇ ਭਾਈ।
ਆਹ ਦੇਖੋ ਟਾਵਲ ਆ ਗਿਆ, ਆਹ ਦੇਖੋ ਕੋਟਨ ਪਿਓਰ ਬੁਲਬੁਲ ਦਾ। ਆ ਸਾਈਜ਼ ਦੇਖੋ ਕਿੰਨਾ ਵੱਡਾ, ਪਹਿਲੇ ਬਾਅਦ ਵਿੱਚ ਗਈ ਲੋ। ਆ ਸਾਈਜ਼ ਦੇਖੋ ਕਿੰਨਾ ਵੱਡਾ ਸਾਈਜ਼ ਆ, ਇਹ ਦੇਖਣ ਜਾ ਦੇਖੋ ਪੂਰਾ ਫੁੱਲ ਆ ਲੋ, ਪੂਰਾ ਫੁੱਲ ਟਾਵਲ।
ਹਾਂਜੀ। ਕਿੰਨੇ ਦਾ ਇਹ?
ਇਹ ਕਿੰਨੇ ਦੇਣਾ? ਸਾਡੇ ਇੰਸਟਾਗ੍ਰਾਮ ਤੇ ਵੀ ਪਾਇਆ ਆਇਆ ਸੀ, ਕਿੰਨੇ ਦਾ ਪਾਇਆ? 299 ਰੁਪਏ ਦਾ। ਇੱਥੇ ਤੁਹਾਨੂੰ ਵੀ 299 ਰੁਪਏ ਹੀ ਦੇਣਾ।
ਓਕੇ ਭਾਈ।
ਦੇਖੋ ਕਿੰਨੇ ਵਧੀਆ ਵਧੀਆ ਕਲਰ ਚਾਰਟ ਹੈਗੇ ਆ, ਦੇਖੋ ਆਹ ਦੇਖੋ ਰੰਗ ਕਿੰਨੇ ਵਧੀਆ ਵਧੀਆ ਹੈਗੇ ਆ। ਲੋ ਆ ਚੱਕੋ, ਸਾਰੇ ਰੰਗ ਪਏ ਆ ਇੱਥੇ ਸਾਡੇ ਕੋਲੋਂ।
ਹਾਂਜੀ ਭਾਈ।
ਆਹ ਦੇਖੋ ਕਿੰਨੇ ਵਧੀਆ ਵਧੀਆ ਕਲਰ ਹੈਗੇ ਆ, ਦੇਖੋ ਇਹ ਕਿੰਨੇ ਦਾ ਮਿਲਣਾ?
ਠੀਕ ਆ ਭਾਈ।
ਪਿਓਰ ਕੋਟਨ ਦਾ ਟਾਵਲ ਹੈ, ਪਿਓਰ ਕੋਟਨ ਦਾ। ਤੇ 300-400 ਰੁਪਏ ਸੇਲ ਹੁੰਦਾ ਵਾ।
ਓਕੇ।
ਸਾਡੇ ਕੋਲ ਨੋਰਮਲ ਰੇਂਜ ਤੁਹਾਨੂੰ ਪਤਾ ਪਰਦੇ ਤਾਂ ਆਉਂਦੇ ਹੀ ਆ ਸਾਰੇ। ਆ ਸਾਡੇ ਕੋਲ ਵਧੀਆ ਰੇਂਜ ਦੇ ਇੱਕ ਦੋ ਪੀਸ ਦਿਖਾ ਦੇਵਾਂ ਤੁਹਾਨੂੰ ਮੈਂ, ਸਾਰੇ ਪਰਦੇ ਮਿਲ ਜਾਣਗੇ। ਰੇਂਜ ਸਾਰਿਆਂ ਦੀ ਅਲੱਗ-ਅਲੱਗ ਹੋਊਗੀ, ਇਹ ਸ਼ੋਪ ਤੇ ਆ ਕੇ ਪਤਾ ਲੱਗੂਗਾ ਕਿਹੜਾ ਪਰਦਾ ਕਿੰਨੇ ਦਾ।
ਹਾਂ।
ਠੀਕ ਹੈ ਜੀ, ਇਹਦੇ ਡਿਜ਼ਾਈਨਿੰਗ ਬਹੁਤ ਹੈਗੀ ਸਾਡੇ ਕੋਲੋਂ।
ਓਕੇ ਭਾਈ। ਨਹੀਂ, ਫੇਰ ਵੀ ਦੱਸ ਦਿਓ ਐਸਟੀਮੇਟ ਜਿਹਾ ਇਹਨਾਂ ਦਾ, ਦੱਸ ਦਿਓ ਐਸਟੀਮੇਟ ਜਿਹਾ।
ਬਾਕੀ ਤੁਸੀਂ ਇੱਧਰ ਵੀ ਨਿਗਾਹ ਕਰਾ ਦਿਓ। ਉਹ ਐਸਟੀਮੇਟ ਬਾਊ ਜੀ ਦੁਕਾਨ ਤੇ ਆਓ, ਸਾਰੇ ਰੇਟ ਇੱਥੇ ਨਹੀਂ ਦੱਸੇ ਜਾਂਦੇ।
ਸ਼ੁਰੂ ਕਿੰਨੇ ਤੋਂ ਹੋ ਜਾਂਦਾ?
ਆਹ ਦੇਖ, ਸ਼ੁਰੂ ਤਾਂ 100 ਰੁਪਏ ਤੋਂ ਸਟਾਰਟਿੰਗ ਹੈ ਸਾਡੇ ਕੋਲ ਪਰਦਾ। ਆਹ ਦੇਖੋ ਇੱਕ ਪਰਦਾ ਡਿਜ਼ਾਈਨ, ਆਹ ਦੇਖੋ ਦੂਜਾ ਡਿਜ਼ਾਈਨ, ਆਹ ਦੇਖੋ ਤੀਜਾ ਡਿਜ਼ਾਈਨ, ਆਹ ਦੇਖੋ ਚੌਥਾ, ਆਹ ਦੇਖੋ ਡਿਜ਼ਾਈਨ ਦੇਖੀ ਲਓ, ਇੱਕ ਤੋਂ ਇੱਕ ਡਿਜ਼ਾਈਨ ਆਉਂਦੇ ਆ।
ਓਕੇ।
ਦੇਖੋ ਡਿਜ਼ਾਈਨ ਬਹੁਤ ਸਾਡੇ ਕੋਲੋਂ, ਮੈਂ ਕਹਿੰਦਾ ਪਰਦੇ ਆ ਦੇਖੋ ਪਿੱਛੇ ਵੀ ਭਰਿਆ ਪਿਆ, ਇੱਧਰ ਵੀ ਪਿੱਛੇ ਵੀ ਦੇਖੋ ਤੁਹਾਡੇ ਪਰਦਾ ਪਿਆ।
ਓਕੇ ਜੀ। ਰੇਟ ਵੀ 100 ਤੋਂ ਸ਼ੁਰੂ ਹੋ ਜਾਂਦਾ।
ਡਿਜ਼ਾਈਨਿੰਗ ਰੋਜ਼ ਨਵੀਂ ਆਉਂਦੀ ਹੈ, ਪਰਦੇ ਵੈਰਾਈਟੀ ਆਪਣੀ ਤਿਆਰ ਹੁੰਦੀ ਹੈ ਤੇ ਮਾਲ ਰੋਜ਼ ਜਾਂਦਾ। ਕਈ ਵਾਰੀ ਡਿਜ਼ਾਈਨਿੰਗ ਚੇਂਜ ਹੋ ਜਾਂਦੀ, ਕਈ ਵਾਰੀ ਕੋਈ ਪਰਦੇ ਲੈ ਜਾਂਦਾ 20-25 ਪੀਸ, ਅਗਲਾ ਕਹਿੰਦਾ ਡਿਜ਼ਾਈਨਿੰਗ ਕਈ ਵਾਰੀ ਨਹੀਂ ਹੁੰਦੀ, ਉਹ ਗੱਲ ਅਲੱਗ ਹੁੰਦੀ ਹੈ।
ਹਾਂਜੀ।
ਬਾਕੀ ਡਿਜ਼ਾਈਨਿੰਗ ਰੋਜ਼ ਨਵੀਂ ਆਉਂਦੀ ਆ। ਦੇਖੋ ਪਰਦਾ ਸਾਡੇ ਕੋਲ ਸਾਰੇ ਇੱਕ ਤੋਂ ਇੱਕ ਮਿਲੂਗਾ ਤੁਹਾਨੂੰ, ਸਾਰੀ ਡਿਜ਼ਾਈਨਿੰਗ ਆਂਦੀ ਹੈ ਸਾਡੇ ਕੋਲ। ਆਹ ਲਓ, ਚੱਕੋ ਪਰਦਾ।
ਠੀਕ ਹੈ ਜੀ।
ਆਹ ਦੇਖੋ, ਆਹ ਦੇਖੋ ਡਿਜ਼ਾਈਨਿੰਗ, ਆਹ ਚੱਕੋ, ਆਹ ਲਓ।
ਹਾਂਜੀ ਹਾਂਜੀ, ਵਧੀਆ ਪੀਸ ਨੇ ਪੂਰੇ, ਜਿੰਨੇ ਮਰਜ਼ੀ ਚੱਕ ਲਿਓ ਜੀ।
ਆਹ ਦੇਖੋ ਡਿਜ਼ਾਈਨ ਇੱਕ ਤੋਂ ਇੱਕ ਹੈ। ਆਹ ਦੇਖੋ, ਜਿੱਦਾਂ ਦਾ ਮਰਜ਼ੀ ਪਰਦਾ ਲਓ। ਆਹ ਦੇਖੋ, ਗਿਫਟੀ ਦੇ ਕੁਸ਼ਨ ਵਾਲੇ ਸੈੱਟ ਆ, ਪੂਰੇ ਕੁਸ਼ਨ ਵਾਲੇ ਸੈੱਟ ਆ।
ਇਹ ਕੀ ਪ੍ਰਾਈਸ ਹੈ ਇਹਨਾਂ ਦਾ?
ਇਹ ਪ੍ਰਾਈਸ ਤੁਹਾਨੂੰ ਲਾ ਦਾਂਗੇ, ਇਹਦੇ 'ਚ ਸਾਰੇ ਸਾਈਜ਼ ਮਿਲਣਗੇ। ਇਹਦੇ ਵੈਰਾਈਟੀ ਹੈ, ਤਿੰਨ ਚਾਰ ਤਰ੍ਹਾਂ ਦੀ ਹੈਗੀਆਂ ਵੈਰਾਈਟੀ ਸਾਡੇ ਕੋਲੋਂ ਇਹਦੀਆਂ।
ਹਾਂਜੀ
ਇਹਦੇ ਦੇਖੋ, ਆਪੇ ਕੁਸ਼ਨ ਹੈ, ਫਰਿੱਲ ਲੱਗੀ ਦੋਨਾਂ ਤੇ।
ਹਾਂਜੀ
ਆ ਪਿੱਲੋ ਹੈ, ਪਿੱਲੋਂ ਤੇ ਫਰਿੱਲ ਲੱਗੀ ਹੋਈ ਹੈ ਦੋਨਾਂ ਤੇ।
ਹਾਂਜੀ
ਆ ਕਫਟਰ ਦੇਖੋ, ਕਫਟਰ ਦੇ ਉੱਤੇ ਫਰਿੱਲ ਨਹੀਂ ਆਂਦੀ ਜ਼ਿਆਦਾਤਰ। ਫੁੱਲ ਸਾਈਜ਼ ਦਾ ਕਫਟਰ ਹੈ। ਆ ਡਬਲ ਸਾਈਡ, ਇੱਕ ਸਾਈਡ ਇਹ ਹੈ, ਇੱਕ ਸਾਈਡ ਇਹ ਹੈ।
ਹਾਂਜੀ।
ਆਹ ਦੇਖੋ, ਫੁੱਲ ਸਾਈਜ਼ ਦਾ ਦੇਖੋ ਕਿੰਨਾ ਵੱਡਾ ਕਫਟਰ ਹੈ। ਆਹ ਦੇਖੋ ਕਿੰਨਾ ਵੱਡਾ ਸਾਈਜ਼ ਹੈ, ਦੇਖੋ।
ਹਾਂ, ਬਹੁਤ ਕਾਫੀ ਵੱਡਾ ਸਾਈਜ਼ ਆ।
ਆਹ ਦੇਖੋ, ਫੁੱਲ ਸਾਈਜ਼ ਦਾ ਕਫਟਰ ਹੈ, ਕੰਪਨੀ ਦਾ ਕਫਟਰ ਹੈ ਇਹ ਸੈੱਟ। ਇਹ ਤੁਹਾਡੇ ਨੂੰ ਕਿੰਗ ਸਾਈਜ਼ ਦਾ ਮਿਲੂਗਾ, ਦੂਜਾ ਨੋਰਮਲ ਲੈਣਾ ਉਹ ਵੀ ਮਿਲੂਗਾ, ਕੁਸ਼ਨ ਤੋਂ ਬਿਨਾਂ ਲੈਣਾ ਉਹ ਵੀ ਮਿਲੂਗਾ। ਸਾਰੇ ਸਾਈਜ਼ ਮਿਲਣਗੇ ਤੁਹਾਨੂੰ।
ਓਕੇ,
ਰੇਟ ਸ਼ੋਪ ਤੇ ਆ ਕੇ ਪਤਾ ਲੱਗੂਗਾ, ਕਿਉਂਕਿ ਇਹਦੇ ਵਿੱਚ ਵੈਰਾਈਟੀ ਬੜੀ ਹੈ।
ਠੀਕ।
ਅਸੀਂ ਇੱਕ ਇੱਕ ਚੀਜ਼ ਦਾ ਦੱਸ ਕੇ
ਕੋਈ ਮਾੜਾ ਦੱਸ ਦਿਓ ਐਸਟੀਮੇਟ।
ਇਹਦੇ ਸਟਾਰਟਿੰਗ ਸਾਡੇ ਕੋਲ ਤੁਹਾਨੂੰ ਪਤਾ ਕਫਟਰ ਸੈੱਟ ਦੀ ਵੀ 550 ਤੋਂ ਹੈ।
ਇਹਦੀ ਕਿੰਨੇ ਦੇ?
550, 900, 1000, 1250, 1400, ਸਾਰੀ ਵੈਰਾਈਟੀ ਮਿਲੂਗੀ।
ਫਿਰ ਗਾਹਕਾਂ ਨੇ ਕਹਿਣਾ ਵੀ ਰੇਟ ਨਹੀਂ ਦੱਸਦੇ, ਪਤਾ ਨਹੀਂ ਮਹਿੰਗੇ ਹੋਣੇ ਆ, ਇਹਦਾ ਚੱਕਰ ਪੈਣਾ।
ਯਾਰ ਇੰਨਾ ਮਹਿੰਗਾ ਵੀ ਹੈ ਨਹੀਂ ਭਾਜੀ।
ਤੁਸੀਂ ਐਸਟੀਮੇਟ ਦੱਸ ਦਿਓ ਇਹਦਾ।
ਐਸਟੀਮੇਟ ਇਹਦਾ 1650 ਰੁਪਏ ਦਾ ਕਰੀਬ ਹੋਣਾ ਬਸ।
ਸਾਰਾ ਸਾਰਾ ਸੈੱਟ।
ਸਾਰਾ ਸੈੱਟ, ਸਾਰੀ ਫਰਿੱਲ ਲੱਗੀ ਹੋਈ, ਵਧੀਆ ਫੁੱਲ ਸਾਈਜ਼, ਸਭ ਕੁਝ ਵਧੀਆ।
ਓਕੇ ਬਾਈ।
ਬਾਕੀ ਤੁਹਾਨੂੰ ਪਤਾ ਸ਼ੋਪ ਤੇ ਆਓ, ਸਾਡੀ ਸਾਰੀ ਵੈਰਾਈਟੀ ਤੁਹਾਨੂੰ ਪੂਰੀ ਮਿਲੂਗੀ, ਸਾਰੀ ਇਹ ਵਧੀਆ।
ਬਾਕੀ ਤੁਸੀਂ ਚੈਨਲ ਤੇ ਜਾਓ ਬਾਈ, ਸਾਰੇ ਬਾਈ ਦੀਆਂ ਵੀਡੀਓ ਮੇਰੇ ਚੈਨਲ ਤੇ ਪਾਈ, ਬਾਈ ਦਾ ਵੀ ਚੈਨਲ ਫੋਲੋ ਕਰ ਲਓ ਤੇ ਮੇਰਾ ਚੈਨਲ ਵੀ ਫੋਲੋ ਕਰ ਲਿਆ ਕਰੋ ਨਾਲ।
ਚੈਨਲ ਤੇ, ਇੰਸਟਾਗ੍ਰਾਮ ਸਾਡੇ ਪੇਜ ਤੇ ਆਓ। ਹਾਂਜੀ, ਤੇਜੀ ਭਾਈ ਦਾ ਜ਼ਰੂਰ ਕਰਨਾ ਜੀ।
ਬਹੁਤ ਵੀਡੀਓ ਪਾਉਣਾ ਮੈਂ ਸਾਰੇ ਤਰ੍ਹਾਂ ਦੀਆਂ, ਜਿਸ ਮਰਜ਼ੀ ਤੁਸੀਂ ਦੇਖ ਸਕਦੇ ਹੋ ਜਾ ਕੇ। ਓਕੇ ਭਾਜੀ।
ਓਕੇ।